Sarbjit sangrurvi ਦੀ ਕਵਿਤਾ ਦਿਲ ਕਿਸੇ ਨਾਲ ਲਾਉਣ ਦੀ। ਦਿਲ ਕਿਸੇ ਨਾਲ ਲਾਉਣ ਦੀ, ਕਿਸੇ ਨੂੰ ਆਪਣਾ ਬਣਾਉਣ ਦੀ, ਕਿਸੇ ਨੂੰ ਆਪਣਾ ਬਣਾਉਣ ਦੀ, ਸੁਪਨੇ ਨੈਣਾਂ 'ਚ ਸਜਾਉਣ ਦੀ, ਸੁਪਨੇ ਨੈਣਾਂ 'ਚ ਸਜਾਉਣ ਦੀ, ਕਿਸੇ ਨੂੰ ਕੋਲ ਬੁਲਾਉਣ ਲਈ, ਕਿਸੇ ਨੂੰ ਕੋਲ ਬੁਲਾਉਣ ਦੀ, ਕਿਸੇ ਨਾ ਕਿਸੇ ਨੂੰ ਬੁਲਾਉਣ ਲਈ, ਕਿਸੇ ਨਾ ਕਿਸੇ ਨੂੰ ਬੁਲਾਉਣ ਲਈ, ਨਾਲ ਕਿਸੇ ਮੁਸਕਰਾਉਣ ਦੀ, ਨਾਲ ਕਿਸੇ ਮੁਸਕਰਾਉਣ ਦੀ, ਸਦਾ ਸਭ ਨਾਲ ਹੱਸਣ ਹਸਾਉਣ ਦੀ, ਸਦਾ ਸਭ ਨਾਲ ਹੱਸਣ ਹਸਾਉਣ ਦੀ। ਕੀਤੀ ਕੋਸ਼ਿਸ਼ ਕਈ ਵਾਰੀ, ਕੀਤੀ ਕੋਸ਼ਿਸ਼ ਕਈ ਵਾਰੀ, ਕਦੇ ਕਿਸੇ ਲਈ ਖੁਦ ਨੂੰ ਮੁਕਾਉਣ ਲਈ, ਕੀਤੀ ਕੋਸ਼ਿਸ਼ ਕਈ ਵਾਰੀ, ਜਿੰਦ ਦੁੱਖਾਂ ਦਰਦਾਂ ਤੋਂ ਬਚਾਉਣ ਦੀ, ਕੀਤੀ ਕੋਸ਼ਿਸ਼ ਕਈ ਵਾਰੀ, ਲਿਖ ਚੰਗਾ।